ਅੱਜ ਅਸੀਂ ਇੱਕ ਤੁਹਾਡੇ ਲਈ ਹੋਰ ਇੱਕ ਵਧੀਆ ਵੀਡੀਓ ਲੈ ਕੇ ਆਏ ਹਾਂ ਤੇ ਇਸ ਵੀਡੀਓ ਦਾ ਜੋ ਟੌਪਿਕ ਹੈ, ਉਹ ਹੈ ਮਾੜਾ ਸਮਾਂ। ਕੀ ਕਹਿੰਦਾ ਆ? ਆ ਸੱਜਣਾ, ਫਿਰ ਤੈਨੂੰ ਆਪਣੇ ਅਤੀਤ ਦੀ ਝਲਕ ਵਿਖਾਵਾਂ, ਕਿੱਸਾ ਮੇਰੀ ਰੂਹ ਦਾ ਕਿੰਜ ਲੁੱਟਿਆ ਗਿਆ ਦਿਖਾਵਾਂ। ਆ ਦੱਸਾਂ ਕਿੰਜ ਯਾਰਾਂ ਨੇ ਮੈਨੂੰ ਲੜ ਨਸ਼ੇ ਤੇ ਲਾਇਆ, ਨਾ ਸਾਥ ਦਿੱਤਾ ਕਿਸੇ ਨੇ ਕਿ ਸਮਾਂ ਇੰਨਾ ਮਾੜਾ ਆਇਆ, ਕਿ ਸਮਾਂ ਇੰਨਾ ਮਾੜਾ ਆਇਆ। ਸੋਚਿਆ ਕੀ ਸੀ ਯਾਰਾ, ਆ ਦਿਨ ਕੈਸੇ ਨੇ ਆ ਗਏ, ਮੈਂ ਫੇਰ ਮਿੱਟੀ ਦਾ ਮਿੱਟੀ, ਯਾਰੋ ਵਾਹਵਾ ਨਾਮ ਬਣਾ ਗਏ। ਚੱਲ ਫਿਰ ਵੀ ਹੱਸ ਕੇ ਸਹਿਨੇ ਆਂ, ਨਾ ਦੁੱਖ ਕਾਲਜੇ ਲਾਇਆ, ਨਾ ਸਾਥ ਦਿੱਤਾ ਕਿਸੇ ਨੇ ਕਿ ਸਮਾਂ ਇੰਨਾ ਮਾੜਾ ਆਇਆ, ਕਿ ਸਮਾਂ ਇੰਨਾ ਮਾੜਾ ਆਇਆ। ਯਾਦ ਆਉਂਦੇ ਨੇ ਮੈਨੂੰ ਬੋਲ ਮਿੱਤਰਾਂ ਦੇ ਕਹੇ, ਚੱਲ ਰਾਜੀ ਰੱਖੀਂ ਰੱਬਾ, ਸੱਜਣ ਸਦਾ ਖੁਸ਼ ਰਹੇ। ਇਹ ਵੀ ਦੇਣ ਟੈਰੀ ਦੀ ਜਿਹਨੇ ਬਾਘੇ ਨੂੰ ਸ਼ਹਿਰ ਬਣਾਇਆ, ਨਾ ਸਾਥ ਦਿੱਤਾ ਕਿਸੇ ਨੇ ਕਿ ਸਮਾਂ ਇੰਨਾ ਮਾੜਾ ਆਇਆ, ਕਿ ਸਮਾਂ ਇੰਨਾ ਮਾੜਾ ਆਇਆ। ਮਾਫ ਕਰਿਓ ਮੈਨੂੰ, ਗੱਲਾਂ ਵੱਧ ਘੱਟ ਮੈਂ ਕਰੀਆਂ, ਸੱਚ ਜਾਣਿਓ ਤੁਹਾਡੇ ਤੇ ਆਸਾਂ ਸੀ ਬੜੀਆਂ। ਧੰਨਵਾਦ ਦਿਲੋਂ ਤੁਹਾਡਾ ਜਿਨ੍ਹਾਂ ਨੇ ਯਾਰੀ ਦਾ ਫਰਜ਼ ਨਿਭਾਇਆ, ਨਾ ਸਾਥ ਦਿੱਤਾ ਕਿਸੇ ਨੇ ਕਿ ਸਮਾਂ ਇੰਨਾ ਮਾੜਾ ਆਇਆ, ਕਿ ਸਮਾਂ ਇੰਨਾ ਮਾੜਾ ਆਇਆ। ਬੰਦਾ ਨਿਖਰ ਆਉਂਦਾ ਏ ਵਕਤਾਂ ਦੀਆਂ ਮਾਰਾਂ ਤੋਂ, ਹੈ ਬਹੁਤ ਸਿੱਖਣ ਨੂੰ ਮਿਲਦਾ ਫੇਕ ਕੀਤੀਆਂ ਹਾਰਾਂ ਤੋਂ। ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਜਿਨ੍ਹਾਂ ਨੇ ਅਕਲ ਦੇ ਰਾਹ ਤੇ ਪਾਇਆ, ਨਾ ਸਾਥ ਦਿੱਤਾ ਕਿਸੇ ਨੇ ਕਿ ਸਮਾਂ ਇੰਨਾ ਮਾੜਾ ਆਇਆ, ਕਿ ਸਮਾਂ ਇੰਨਾ ਮਾੜਾ ਆਇਆ। ਅੱਜ ਫੇਰ ਪੁਰਾਣੇ ਮੈਸੇਜ ਮੈਂ ਯਾਰਾਂ ਦੇ ਪੜ੍ਹੇ, ਨਾ ਫਿਕਰ ਕਰੀਂ ਤੂੰ ਭੋਰਾ, ਤੇਰੇ ਨਾਲ ਹੀ ਆਂ ਖੜ੍ਹੇ। ਬਸ ਗੱਲਾਂ ਜੋਗੇ ਹੀ ਸੀ, ਗੱਲਾਂ ਦਾ ਸਾਰ ਬਣਾਇਆ, ਨਾ ਸਾਥ ਦਿੱਤਾ ਕਿਸੇ ਨੇ ਕਿ ਸਮਾਂ ਇੰਨਾ ਮਾੜਾ ਆਇਆ, ਕਿ ਸਮਾਂ ਇੰਨਾ ਮਾੜਾ ਆਇਆ। ਜੇ ਬਣਨਾ ਕੁਝ ਦਿਲਾ, ਛੱਡ ਦੇ ਸੰਗਾਂ ਸ਼ਰਮਾਂ ਨੂੰ, ਤੇਰੇ ਹੱਥੀਂ ਕਿਸਮਤ ਤੇਰੀ, ਬੈਠਾ ਰੋ ਨਾ ਕਰਮਾਂ ਨੂੰ। ਸਾਡਾ ਪੁੱਤ ਸਿਆਣਾ ਹੋ ਗਿਆ, ਬੇਬੇ ਬਾਪੂ ਆਖ ਸੁਣਾਇਆ, ਨਾ ਸਾਥ ਦਿੱਤਾ ਕਿਸੇ ਨੇ ਕਿ ਸਮਾਂ ਇੰਨਾ ਮਾੜਾ ਆਇਆ, ਕਿ ਸਮਾਂ ਇੰਨਾ ਮਾੜਾ ਆਇਆ।
ਕੁਝ ਕਹਿੰਦੇ ਚੰਗਾ ਮੈਨੂੰ, ਕੁਝ ਮਾੜਾ ਆਖਦੇ ਨੇ, ਕੁਝ ਝੱਟ ਲਾ ਲੈਂਦੇ ਗਲ ਨਾਲ, ਕੁਝ ਕੌੜਾ ਝਾਕਦੇ ਨੇ। ਨਹੀਂ ਕਿਸੇ ਦਾ ਕਸੂਰ, ਜੋ ਬੀਜਿਆ ਉਹੀ ਮੈਂ ਪਾਇਆ, ਨਾ ਸਾਥ ਦਿੱਤਾ ਕਿਸੇ ਨੇ ਕਿ ਸਮਾਂ ਇੰਨਾ ਮਾੜਾ ਆਇਆ, ਕਿ ਸਮਾਂ ਇੰਨਾ ਮਾੜਾ ਆਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਐਂਡ ਤੱਕ ਸੁਣਿਆ। ਇਸੇ ਤਰ੍ਹਾਂ ਵਧੀਆ ਵਧੀਆ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਹੁਣ ਸਾਰਿਆਂ ਨੂੰ ਨੈਕਸਟ ਵੀਡੀਓ ਲਈ ਅੱਗੇ ਜਲਦੀ ਮਿਲਾਂਗੇ। ਹੁਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।